ਕਬੱਡੀ ਕੱਪ ਦਾ ਸਾਰੇ ਆਨੰਦ ਮਾਣ ਰਹੇ ਨੇ। ਲੈ ਅਗਲੀ ਕਬੱਡੀ ਪਾਉਣ ਦੇ ਵਾਸਤੇ ਕਹਿੰਦੇ ਜਿਹੜੇ ਗੱਜਦੇ ਉਹ ਵਰਦੇ ਨਹੀਂ। ਇਹ ਮੁੰਡਾ ਗੱਜਦਾ ਵੀ ਹੈ, ਆਹ ਵਰ ਕੇ ਵੀ ਦਿਖਾਉਂਦਾ। ਆਹ ਚੱਲਦਾ ਚੱਪਾ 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 ਚਰਖਾ ਰਫੀਕ, ਰਫੀਕ ਕੋਸ਼ਿਸ਼ ਕਰਦਾ ਡੱਕਣ ਦੀ। ਆਹ ਬੱਲੇ ਬੱਲੇ ਹੋਈ ਪਈ ਨੇ ਰੀਸਾਂ ਏ। ਆਹ ਕਮਾਲ, ਹਰ ਕਬੱਡੀ ਕਬੱਡੀ ਹੋਈ ਪਈ ਹੈ। ਕਬੱਡੀ ਹੱਟ ਕਬੱਡੀ ਯਾਰਾਂ ਦੀ, ਹੱਟ ਕਬੱਡੀ ਯਾਰਾਂ ਦੀ, ਆਹ ਖੇਡ ਵੱਡੇ ਸਰਦਾਰਾਂ ਦੀ ਏ। ਹਾਂ ਰਫੀਕ
ਇੱਕ ਰਫੀਕ, ਦੂਜਾ ਸਦੀਕ।
ਹੋਇਆ ਉਥੋਂ ਦਾ ਪੱਪੂ, ਉਥੋਂ ਦਾ ਸੁਖਰਾਜ ਸਿਕੰਦਰ, ਪਰ ਆਹ ਏਰੀਆ ਰਾਣੇ ਵੰਜ ਦਾ। ਆਹ ਦਸ ਦੇ ਦਸ ਦੀ ਰਾਣਾ ਵੰਜ ਕਿੱਦਾਂ ਖੇਲੀਦਾ। ਆਹ ਕਬੱਡੀ ਕਬੱਡੀ ਹੋਈ ਪਈ ਨੇ ਰੀਸਾਂ। ਆਹ ਕਮਾਲ ਕਰਦਾ ਮੁੰਡਾ, ਆਹ ਡੱਕਣ ਦੀ ਕੋਸ਼ਿਸ਼ ਰਫੀਕ, ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ।
ਰਾਹੂ ਕਬੱਡੀ ਮਾਝੇ ਵਿੱਚ ਖਾਰੂ ਪਈ ਜਾਂਦਾ ਏ, ਜਿਹੜਾ ਅੱਜ ਮੇਲੇ ਵਿੱਚ ਆਇਆ।
ਆਹ ਬੱਲੇ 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 ਬੱਲੇ।